ਸਸਿਕਾ ਦੋਸਤੋ ਜਿਵੇਂ ਕਿ ਪਤਾ ਕਿ ਨਵਾਂ ਕਾਨੂੰਨ ਆਇਆ ਇਹ ਕਾਨੂੰਨ ਦੇ ਵਿੱਚ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ ਉਹ ਜੇ ਕੋਈ ਮੋਟਰ ਵਹੀਕਲ ਜਿਹੜਾ ਕੋਈ ਸਕੂਟਰ ਜਾਂ ਕੋਈ ਗੱਡੀ ਚਲਾਉਂਦੇ ਪਾਏ ਗਏ ਤੇ ਦਰਾਨੇ ਚੈਕਿੰਗ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋ ਸਕਦੀ ਆ ਜਿਹਦੇ ਵਿੱਚ 25000 ਰੁਪਏ ਜੁਰਮਾਨਾ ਤੇ ਉਹਨਾਂ ਦੇ ਪੇਰੈਂਟਸ ਨੂੰ ਤਿੰਨ ਸਾਲ ਦੀ ਕੈਦ ਹੋ ਸਕਦੀ ਹੈ ਜੇ ਆਪਾਂ ਇਸ ਚੀਜ਼ ਤੋਂ ਬਚਣਾ ਵਾ ਤੇ ਆਪਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਲੋਕਾਂ ਨੂੰ ਜਾਗਰੂਕ ਕਰੀਏ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਇਹ ਕੀਮਤੀ ਜਾਨਾਂ ਬਚਾ ਸਕੀਏ ਸਾਵਧਾਨੀਆਂ ਵਰਤ ਕੇ ਕਿਸੇ ਹੋਰ ਨੂੰ ਅਲਰਟ ਕੀਤਾ ਜਾ ਸਕੇ ਚੁਕੰਨਾ ਕੀਤਾ ਜਾ ਸਕੇ ਤਾਂ ਜੋ ਜਿਹੜੀਆਂ ਹੋ ਰਹੀਆਂ ਮੌਤਾਂ ਉਹਨਾਂ ਦੀ ਗਿਣਤੀ ਘਟਾਈ ਜਾ ਸਕੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਦੋਸਤੋ ਜਿਵੇਂ ਕਿ ਪਤਾ ਕਿ ਨਵਾਂ ਕਾਨੂੰਨ ਆਇਆ ਇਹ ਕਾਨੂੰਨ ਦੇ ਵਿੱਚ ਜਿਹੜੇ 18 ਸਾਲ ਤੋਂ ਘੱਟ ਏਜ ਦੇ ਬੱਚੇ ਨੇ ਉਹ ਜੇ ਕੋਈ ਮੋਟਰ ਵਹੀਕਲ ਜਿਹੜਾ ਕੋਈ ਸਕੂਟਰ ਜਾਂ ਕੋਈ ਗੱਡੀ ਚਲਾਉਂਦੇ ਪਾਏ ਗਏ ਤੇ ਦਰਾਨੇ ਚੈਕਿੰਗ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋ ਸਕਦੀ ਆ ਜਿਹਦੇ ਵਿੱਚ ਜਿਹੜਾ 25000 ਰੁਪਏ ਜੁਰਮਾਨਾ ਤੇ ਉਹਨਾਂ ਦੇ ਪੇਰੈਂਟਸ ਨੂੰ 3 ਸਾਲ ਦੀ ਕੈਦ ਹੋ ਸਕਦੀ ਆ ਜੇ ਆਪਾਂ ਇਸ ਚੀਜ਼ ਤੋਂ ਬਚਣਾ ਵਾ ਤੇ ਆਪਾਂ ਇਸ ਵੀਡੀਓ ਨੂੰ ਵੱਤ ਵੱਤ ਸ਼ੇਅਰ ਕਰੀਏ ਲੋਕਾਂ ਨੂੰ ਜਾਗਰੂਕ ਕਰੀਏ ਤਾਂ ਜੋ ਆਨ ਵਾਰਡ ਟਾਈਮ ਦੇ ਵਿੱਚ ਇਹ ਕੀਮਤੀ ਜਾਨਾਂ ਬਚਾ ਸਕੀਏ ਸਾਵਧਾਨੀਆਂ ਵਰਤ ਕੇ ਕਿਸੇ ਹੋਰ ਨੂੰ ਅਲਰਟ ਕੀਤਾ ਜਾ ਸਕੇ ਚੁਕੰਨਾ ਕੀਤਾ ਜਾ ਸਕੇ ਤਾਂ ਜੋ ਜਿਹੜੀਆਂ ਹੋ ਰਹੀਆਂ ਮੌਤਾਂ ਉਹਨਾਂ ਦੀ ਗਿਣਤੀ ਕਰਾਈ ਜਾ ਸਕੇ ਸਤਿ ਸ੍ਰੀ ਅਕਾਲ ਜੀ